ਦੇਖੋ, ਬਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ, ਮੋਹਾਲੀ ਕੋਰਟ ਦੇ ਵਿੱਚ ਲੱਗੀ ਸੀ ਤੇ ਅੱਜ ਸਾਡੇ ਵੱਲੋਂ ਸਾਡੇ ਸੀਨੀਅਰ ਸਾਥੀ ਸੋਬਤੀ ਸਾਹਿਬ, ਧਨੋਆ ਸਾਹਿਬ ਤੇ ਅਸੀਂ ਅੱਜ ਉਸ ਐਪਲੀਕੇਸ਼ਨ ਦੇ ਵਿੱਚ ਬਹਿਸ ਸ਼ੁਰੂ ਹੋਈ, ਪਰ ਕਿਉਂਕਿ ਆਫਟਰ ਲੰਚ ਵੀ ਇਹ ਕੇਸ ਚੱਲਿਆ ਤੇ ਸਰਕਾਰੀ ਵਕੀਲ ਸਾਹਿਬ ਨੇ ਕੋਰਟ ਨੂੰ ਰਿਕੁਐਸਟ ਕੀਤੀ ਕਿ ਉਹਨਾਂ ਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ ਤੇ ਉਹ ਜਾਣਾ ਚਾਹੁੰਦੇ ਨੇ, ਤੇ ਇਸ ਲਈ ਤਰੀਕ ਸਰਕਾਰ ਨੇ ਮੰਗੀ ਹੈ। ਔਰ ਇਹਦੇ ਕਰਕੇ ਹੁਣ ਜਿਹੜੀ ਇਹ ਬਹਿਸ ਹੈ, ਇੱਕ ਤਰੀਕ ਨੂੰ, ਪਰਸੋਂ ਨੂੰ ਫਿਰ ਸਵੇਰ ਦਸ ਵਜੇ ਇਸੇ ਬੇਲ ਐਪਲੀਕੇਸ਼ਨ ਦੇ ਵਿੱਚ ਸ਼ੁਰੂ ਹੋਏਗੀ। ਪਰ ਹਾਂ, ਇੱਕ ਗੱਲ ਅੱਜ ਉਰੇ ਜ਼ਰੂਰ ਕਰਨੀ ਬਣਦੀ ਹੈ, ਕਿਉਂਕਿ ਸਰਕਾਰ ਲਗਾਤਾਰ ਇਸ ਕੇਸ ਦੇ ਵਿੱਚ ਟਾਈਮ ਗੇਨ ਕਰਨ ਦੀ ਪਾਲਿਸੀ ਖੇਡ ਰਹੀ। ਜਦੋਂ ਬੇਲ ਐਪਲੀਕੇਸ਼ਨ ਫਾਈਲ ਹੋਈ, ਪਹਿਲਾਂ ਇੱਕ ਹਫਤਾ ਇਹਨਾਂ ਨੇ ਕਿਹਾ ਕਿ ਜੀ ਸਾਨੂੰ ਰਿਪਲਾਈ ਲਈ ਚਾਹੀਦਾ। ਇੱਕ ਹਫਤੇ ਬਾਅਦ ਫੇਰ ਆ ਗਏ ਕਿ ਇੱਕ ਹਫਤਾ ਹੋਰ ਦੇ ਦਿਓ। ਫਿਰ ਅਦਾਲਤ ਨੇ ਸਿਰਫ ਦੋ ਦਿਨ ਦਾ ਸਮਾਂ ਦਿੱਤਾ। ਉਹ ਦੋ ਦਿਨ ਦੇ ਵਿੱਚ ਵੀ ਇਹਨਾਂ ਨੇ ਸਾਨੂੰ ਐਡਵਾਂਸ ਕਾਪੀ ਦੇਣੀ ਸੀ, ਜਿਹੜੀ ਨਹੀਂ ਦਿੱਤੀ। ਚਲੋ, ਅੱਜ ਕਿਤੇ ਇਹ ਆਰਗੂਮੈਂਟ ਸ਼ੁਰੂ ਹੋਈਆਂ, ਪਰ ਅੱਜ ਫੇਰ ਤਿੰਨ ਵਜੇ ਕਹਿੰਦੇ ਜੀ ਕਿ ਕੋਈ ਬਹੁਤ ਜ਼ਰੂਰੀ ਕੰਮ ਹੈ ਤੇ ਮੈਂ ਜਾਣਾ ਚਾਹੁੰਦਾ, ਇਸ ਲਈ ਇਹ ਤਰੀਕ ਹੈ ਜਿਹੜੀ ਹੁਣ ਇੱਕ ਤਰੀਕ ਰੱਖੀ ਗਈ ਹੈ। ਔਰ ਦੂਜੀ ਜਿਹੜੀ ਚੀਜ਼ ਉਹ ਹੈ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਚਾਹੁੰਦੇ ਨੇ ਕਿ ਉਹਨਾਂ ਦਾ ਜਿਹੜਾ ਕੇਸ ਹੈ, ਉਹਦੀ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ, ਜਿਹਦੇ ਲਈ ਅਸੀਂ ਕੋਰਟ ਦੇ ਵਿੱਚ ਬਕਾਇਦਾ ਇੱਕ ਐਪਲੀਕੇਸ਼ਨ ਫਾਈਲ ਕੀਤੀ ਹੈ। ਔਰ ਅੱਜ ਮੈਂ ਸਰਕਾਰ ਨੂੰ ਫਿਰ ਦੁਬਾਰਾ ਕਹਿਣਾ ਚਾਹੁੰਦਾ ਕਿ ਡਰ ਕਾਹਦਾ? ਅਗਰ ਸਰਕਾਰ ਨੇ ਐਡੇ ਪੱਕੇ ਪੈਰੀ ਇਹ ਪਰਚਾ ਦਰਜ ਕੀਤਾ, ਅਗਰ ਸਰਕਾਰ ਕੋਲੇ ਸਬੂਤ ਬਹੁਤ ਨੇ, ਫਿਰ ਸਰਕਾਰ ਲਾਈਵ ਸਟ੍ਰੀਮਿੰਗ ਤੋਂ ਵੀ ਭੱਜਦੀ ਹੈ, ਅਦਾਲਤ ਤੋਂ ਵੀ ਭੱਜਦੀ ਹੈ। ਇਹ ਦੋਹਰਾ ਮਾਪਦੰਡ ਕਿਉਂ? ਕਿਉਂਕਿ ਅਦਾਲਤ ਦੇ ਅੰਦਰ ਸਰਕਾਰ ਦੀਆਂ ਗੱਲਾਂ ਹੋਰ ਨੇ। ਅਦਾਲਤ ਦੇ ਅੰਦਰ ਜਿਹੜੀ ਸੱਚਾਈ ਹੈ, ਉਹ ਇਹ ਹੈ ਕਿ ਇਹਨਾਂ ਕੋਲੇ ਨਾ ਕੋਈ ਸਬੂਤ ਹੈ, ਨਾ ਇਸ ਕੇਸ ਦੇ ਵਿੱਚ ਇਹ ਜਿਹੜੇ ਕਲੇਮ ਕਰ ਰਹੇ ਨੇ, ਉਹ ਕਲੇਮ ਪ੍ਰੂਵ ਨਹੀਂ ਕਰ ਪਾ ਰਹੇ। ਤੇ ਬਾਹਰ ਆ ਕੇ ਮੇਜ਼ ਕੁਰਸੀਆਂ ਡਾਹ ਕੇ, ਤੁਸੀਂ ਪਹਿਲੇ ਦਿਨੋਂ ਦੇਖਿਆ ਹੋਣਾ ਜੀ, ਉਨੱਤੀ ਮੋਬਾਈਲ ਲੱਭ ਗਏ ਜੀ, ਇੱਕ ਸੌ ਇਕਤਾਲੀ ਕਰੋੜ ਜੀ, ਪੰਜ ਸੌ ਚਾਲੀ ਕਰੋੜ ਜੀ, ਹਜ਼ਾਰ ਏਕੜ ਜੀ। ਉਹ ਕਿੱਥੇ ਗਿਆ? ਉਹ ਅਦਾਲਤ ਦੇ ਅੰਦਰ ਕਿਉਂ ਨਹੀਂ ਹੈ? ਸੋ ਇਹਦੇ ਕਰਕੇ ਮਜੀਠੀਆ ਸਾਹਿਬ ਦੀ ਮੰਗ ਹੈ, ਹਾਲਾਂਕਿ ਇਹ ਰਾਈਟ ਅਕਿਊਜ਼ਡ ਵਾਸਤੇ ਹੁੰਦਾ ਹੈ। ਇਹ ਜਿਹੜੀ ਲਾਈਵ ਸਟ੍ਰੀਮਿੰਗ ਹੁੰਦੀ ਹੈ, ਇਹ ਤਾਂ ਨਹੀਂ ਕੀਤੀ ਜਾਂਦੀ ਕਿ ਅਕਿਊਜ਼ਡ ਦਾ ਰਾਈਟ, ਉਹਨੂੰ ਨਾ ਕਿਸੇ ਤਰੀਕੇ ਦਾ ਕੋਈ ਫਰਕ ਪਵੇ, ਉਹਦੀ ਇਮੇਜ ਨਾ ਖਰਾਬ ਹੋਵੇ। ਉਹਨਾਂ ਨੇ ਮਜੀਠੀਆ ਸਾਹਿਬ ਚਾਹੁੰਦੇ ਨੇ ਕਿ ਉਹਨਾਂ ਦੀ ਪ੍ਰੋਸੀਡਿੰਗ ਉਹ ਲਾਈਵ ਹੋਣੀ ਚਾਹੀਦੀ ਹੈ, ਤਾਂ ਕਿ ਹਰ ਇੱਕ ਘਰ ਤੱਕ ਸੱਚਾਈ ਪਹੁੰਚੇ ਕਿ ਕਿਸ ਤਰੀਕੇ ਪੰਜਾਬ ਦੇ ਵਿੱਚ ਡੰਡਾ ਤੰਤਰ ਵਰਤ ਕੇ, ਪੁਲਿਸ ਨੂੰ ਵਰਤ ਕੇ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਇੱਕ ਮਾਹੌਲ ਬਣਾਇਆ ਜਾ ਰਿਹਾ ਹੈ। ਔਰ ਕਾਰਨ ਇੱਕੋ ਹੈ ਕਿ ਲੋਕਾਂ ਦੇ ਮੁੱਦਿਆਂ ਦੀ ਗੱਲ ਨਾ ਕਰੋ, ਪੰਜਾਬ ਦੀ ਗੱਲ ਨਾ ਕਰੋ। ਜੇ ਪੰਜਾਬ ਦੀ ਗੱਲ ਕਰੋਗੇ, ਲੋਕਾਂ ਦੇ ਮੁੱਦੇ ਚੱਕੋਗੇ, ਫਿਰ ਤੁਹਾਡੇ ਤੇ ਐਸੇ ਝੂਠੇ ਕੇਸ ਬਣਾਏ ਜਾਣਗੇ। ਇਹੀ ਪੰਜਾਬ ਸਰਕਾਰ ਇਸੇ ਪਾਲਿਸੀ ਤੇ ਕੰਮ ਕਰ ਰਹੀ ਹੈ। ਸੋ ਇਹ ਵੀ ਸਾਡੀ ਮੰਗ ਹੈ ਕਿ ਸਾਰੇ ਮੀਡੀਆ ਨੂੰ ਅਲਾਉ ਕੀਤਾ ਜਾਣਾ ਚਾਹੀਦਾ ਹੈ, ਮੀਡੀਆ ਆ ਕੇ ਦੇਖੇ ਕਿ ਇਸ ਕੇਸ ਦੇ ਵਿੱਚ ਸਰਕਾਰ ਦਾ ਦੋਹਰਾ ਮਾਪਦੰਡ ਕੀ ਹੈ, ਅਦਾਲਤ ਦੇ ਅੰਦਰ ਕੀ ਹੈ ਤੇ ਬਾਹਰ ਕੀ ਹੈ।
ਕਲੇਰ ਸਾਹਿਬ, ਬਾਰ-ਬਾਰ ਸਰਕਾਰ ਵੱਲੋਂ ਕਿਹਾ ਗਿਆ ਕਿ ਉਹਨਾਂ ਕੋਲ ਪੁਖਤਾ ਪ੍ਰੂਫ ਹੈਗੇ ਨੇ ਕਿ ਆਮਦਨ ਤੋਂ ਵੱਧ ਜਾਇਦਾਦ ਹੈਗੀ ਹੈ, ਤੇ ਹੁਣ ਤੱਕ ਕੋਈ ਪੁਖਤਾ ਪ੍ਰੂਫ ਪੇਸ਼ ਕੀਤੇ ਗਏ ਉਹਨਾਂ ਵੱਲੋਂ ਵਿਜੀਲੈਂਸ ਵੱਲੋਂ?
ਦੇਖੋ, ਮੈਂ ਬਹੁਤ ਸਪਸ਼ਟ ਤੌਰ ਤੇ ਕਹਿ ਚੁੱਕਿਆ ਕਿ ਸਰਕਾਰ ਕਹਿੰਦੀ ਸੀ ਉਨੱਤੀ ਮੋਬਾਈਲ ਨੇ, ਕਿੱਥੇ ਨੇ?
ਸਰਕਾਰ ਕਹਿੰਦੀ ਸੀ ਇੱਕ ਸੌ ਇਕਤਾਲੀ ਕਰੋੜ ਦੀ ਫੋਰਨ ਇਨਵੈਸਟਮੈਂਟ ਹੈ, ਕਿੱਥੇ ਹੈ? ਪੰਜ ਸੌ ਚਾਲੀ ਕਰੋੜ ਦੀ ਕਲੀਅਰ ਵਾਟਰ ਕੈਪੀਟਲ ਇੱਕ ਕੰਪਨੀ ਹੈ ਜਿਹਦਾ ਬੜਾ ਜ਼ਿਕਰ ਹੋਇਆ। ਤੁਸੀਂ ਅੱਜ ਸਰਕਾਰ ਨੂੰ ਇਹ ਸਵਾਲ ਕਰੋ ਕਿ ਕੀ ਕਲੀਅਰ ਵਾਟਰ ਕੈਪੀਟਲ ਨੂੰ, ਅਗਰ ਇਹ ਕਹਿੰਦੇ ਨੇ ਕਿ ਉਹ ਬਿਕਰਮ ਮਜੀਠੀਆ ਦੀ ਕੰਪਨੀ ਹੈ, ਕਹਿੰਦੇ ਨੇ ਕਿ ਬੋਗਸ ਕੰਪਨੀ ਹੈ, ਮਜੀਠੀਆ ਸਾਹਿਬ ਚਲਾਉਂਦੇ ਨੇ, ਫਿਰ ਇਹਨਾਂ ਨੇ ਉਹ ਕੰਪਨੀ ਨੂੰ ਹਾਲੇ ਤੱਕ ਮੁਲਜ਼ਮ ਕਿਉਂ ਨਹੀਂ ਬਣਾਇਆ? ਉਹਨੂੰ ਬੁਲਾ ਕੇ ਤਾਂ ਦੇਖਣ। ਮੈਂ ਮੁੱਖ ਮੰਤਰੀ ਸਮੇਤ ਡਾਇਰੈਕਟਰ ਵਿਜੀਲੈਂਸ ਨੂੰ ਚੈਲੰਜ ਕਰਦਾ ਕਿ ਐਸੀਆਂ ਜਿਹੜੀਆਂ ਕੰਪਨੀਆਂ ਦੇ ਤੁਸੀਂ ਜ਼ਿਕਰ ਕਰਦੇ ਹੋ, ਤੁਸੀਂ ਉਹਨਾਂ ਨੂੰ ਮੁਲਜ਼ਮ ਬਣਾ ਕੇ ਇਸ ਕੋਰਟ ਦੇ ਵਿੱਚ ਬੁਲਾਓ। ਜੇ ਤੁਹਾਨੂੰ ਸ਼ਾਮ ਤੱਕ ਨਾ ਪਤਾ ਲੱਗ ਜੇ ਵੀ ਸਰਕਾਰਾਂ ਚੱਲਦੀਆਂ ਕਿੱਦਾਂ ਨੇ ਤੇ ਵਿਜੀਲੈਂਸ ਨੂੰ ਅਗਲੇ ਕੰਮ ਕਰਨਾ ਨਾ ਸਿਖਾ ਦੇਣ, ਤਾਂ ਤੁਸੀਂ ਸਾਨੂੰ ਆ ਕੇ ਕਹਿ ਦਿਓ ਇਹ ਗੱਲਾਂ ਇਹਨਾਂ ਦੀਆਂ ਕਹਿਣ ਵਾਲੀਆਂ ਹੋਰ ਨੇ, ਇਹ ਅਦਾਲਤ ਦੇ ਅੰਦਰ ਇਹਨਾਂ ਦੇ ਜਿਹੜੇ ਕੰਮ ਨੇ ਉਹ ਬਿਲਕੁਲ ਮੈਂ ਤੁਹਾਨੂੰ ਦੱਸਦਾ ਵੀ ਕਾਨੂੰਨ ਤੋਂ ਪਰੇ ਜਾ ਕੇ ਗੱਲਾਂ ਕਰਦੇ ਨੇ। ਹਜ਼ਾਰ ਏਕੜ ਦੀ ਗੱਲ ਕਰਦੇ ਸੀ, ਹੁਣ ਉਹ ਹਜ਼ਾਰ ਏਕੜ ਤੇ ਬੋਲਦੇ ਕਿਉਂ ਨਹੀਂ? ਹਜ਼ਾਰ ਏਕੜ ਹਿਮਾਚਲ ਦੇ ਵਿੱਚ ਮਸ਼ੋਬਰਾ 'ਚ, ਮਤਲਬ ਪਹਿਲੇ ਦਿਨ ਤਾਂ ਇਹ ਦਿਖਾਇਆ ਕਿ ਬਿਕਰਮ ਮਜੀਠੀਆ ਹੀ ਸਾਰੇ ਮਸ਼ੋਬਰੇ ਦਾ ਮਾਲਕ ਹੈ, ਤੇ ਹੁਣ ਚੁੱਪ ਹੀ ਕਰਕੇ ਉਸ ਗੱਲ ਤੇ। ਸੋ ਬੜਾ ਸਪਸ਼ਟ ਹੈ ਕਿ ਇਹਨਾਂ ਕੋਲੇ ਕੋਈ ਸਬੂਤ ਨਹੀਂ, ਕੋਈ ਤੱਥ ਨਹੀਂ। ਇਹਨਾਂ ਨੇ ਇੱਕ ਮੀਡੀਆ ਟ੍ਰਾਇਲ ਕਰਨਾ ਚਾਹੀ, ਇਹਨਾਂ ਨੇ ਇੱਕ ਸਨਸਨੀ ਫੈਲਾਉਣੀ ਚਾਹੀ, ਪਰ ਅਸੀਂ ਬੜੇ ਕਮਿਟਡ ਹਾਂ ਇਸ ਗੱਲ ਨੂੰ ਕਿ ਜਿਹੜੇ ਅਫਸਰ ਇਹਦੇ ਚ ਇਨਵੋਲਵ ਨੇ, ਜਿਹੜੇ ਲੋਕਾਂ ਨੇ ਇਹ ਝੂਠਾ ਪਰਚਾ ਦਰਜ ਕੀਤਾ, ਇਹਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਵਾਂਗੇ। ਅਫਸਰਾਂ ਨੂੰ ਬੜਾ ਮੈਂ ਕਲੀਅਰਲੀ ਕਹਿਣਾ ਚਾਹੁੰਦਾ ਕਿ ਆਫੀਸਰ ਇਹ ਸੰਵਿਧਾਨ ਨਾਲ ਬੰਨੇ ਨੇ, ਸੰਵਿਧਾਨ ਦੇ ਦਾਇਰੇ 'ਚ ਹੀ ਰਹਿ ਕੇ ਉਹ ਕੰਮ ਕਰਨ। ਸੰਵਿਧਾਨ ਦੇ ਦਾਇਰੇ 'ਚ ਹੀ ਜਿਹੜੀ ਸਾਡੇ ਕੋਲ ਆਪਸ਼ਨ ਹੋਊਗੀ, ਚਾਹੇ ਲੀਗਲ ਆਪਸ਼ਨ ਸਾਡੇ ਕੋਲ ਜਿੱਥੇ ਵੀ ਅਸੀਂ ਐਕਸਪਲੋਰ ਕਰਾਂਗੇ, ਪਰ ਇਹ ਜਿਹੜਾ ਨੈਕਸਸ ਹੈ, ਇਹ ਜਿਹੜਾ ਡੰਡਾ ਤੰਤਰ ਵਿਰੋਧੀਆਂ ਦੇ ਵਿਰੁੱਧ ਪੋਲੀਟੀਕਲ ਵੈਂਡੇਟਾ, ਇਸ ਨੈਕਸਸ ਨੂੰ ਕੋਰਟ ਆਫ ਲਾਅ ਦੇ ਵਿੱਚ ਲੈ ਕੇ ਜਾਵਾਂਗੇ ਤੇ ਉੱਥੇ ਐਕਸਪੋਜ਼ ਕਰਾਂਗੇ।